ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਆਪਾਂ ਕੱਲ੍ਹ ਦਾ ਫੇਰਾ ਭਰਿਆ ਇਹਦਾ, ਤੜਕੇ ਢਾਈ ਵਜੇ ਤੁਰ ਕੇ ਮੰਡੀ ਗਏ ਆ ਤੇ ਮੰਡੀ ਗਏ, ਬਹੁਤ ਜ਼ਿਆਦਾ ਜਾਮ ਲੱਗਾ, ਟਰਾਲੀ ਬਹੁਤ ਜ਼ਿਆਦਾ ਆ ਗਈ ਇਹਦੇ ਤੇ ਬਹੁਤ ਔਖਾ ਲੰਘ ਕੇ ਗਏ ਆ ਗਲੀਆਂ ਗੁਲੀਆਂ ਦੇ ਵਿੱਚੋਂ ਦੀ ਸ਼ਹਿਰ। ਮੰਡੀ ਪਹੁੰਚ ਗਏ ਹੁਣ, ਅਸੀਂ ਲੱਗਣ ਲੱਗਾ ਪੱਖਾ। ਇੱਥੇ ਵੇਲ ਹੀ ਆ, ਰਸਤੇ 'ਚ ਬਹੁਤ ਜ਼ਿਆਦਾ ਜਾਮ ਲੱਗਾ ਆ। ਜਿਹੜੇ ਨਵੇਂ ਰੂਲ ਜੇ ਲਾਗੂ ਹੋਏ, ਉਹਨਾਂ ਇੱਕ ਗੇਟ ਖੋਲ੍ਹਿਆ, ਇੱਕ ਬੰਦ ਕੀਤਾ। ਦੋਵੇਂ ਗੇਟ ਖੁੱਲ੍ਹੇ ਹੁੰਦੇ ਤਾਂ ਟਰਾਲੀਆਂ ਲਾਈਨਾਂ ਨਹੀਂ ਲੱਗਣੀਆਂ। ਇੱਥੇ ਇੰਨੀ ਕੋਈ ਗੱਲਬਾਤ ਨਹੀਂ ਤੇ ਰਾਹ 'ਚ ਲਾਈਨਾਂ ਹੀ ਲਾਈਨਾਂ ਲੱਗ ਗਈਆਂ ਤੇ ਲੈਣ ਵੀ ਇੱਕ ਪਿੱਛੋਂ ਆਉਂਦੀ ਆ, ਦੋ ਲਾਈਨਾਂ ਤੁਰੀਆਂ ਆਉਣ ਤੇ ਜਾਂ ਅੱਗੇ ਨਿਬੇੜਾ ਹੁੰਦਾ। ਚੈੱਕ ਕਰੋ ਆਪਣੀ ਫੋਟੋ ਤੁਸੀਂ, ਘੈਂਟ ਆ। ਇਹ ਚੇਂਜ ਕਰਾ ਕੇ ਹੁਣ ਹੋਰ ਕੋਈ ਬਣਾਉਣਾ ਉੱਤੇ। ਲੱਗਣ ਲੱਗਾ ਪੱਖਾ, ਜਦੋਂ ਖਾਲੀ ਹੋ ਗਈ ਉਦੋਂ ਆਪਾਂ ਤੁਰ ਪੈਣਾ, ਫੇਰ ਜਾ ਕੇ ਪਿੰਡ ਟਰਾਲਾ ਦੇਣਾ ਕਿਸੇ ਨੂੰ, ਜਿੱਥੇ ਮਸ਼ੀਨ ਆਪਣੀ ਵੱਢਣ ਜਾਣੀ ਆ ਉਹਨਾਂ ਨੂੰ ਦੇਣਾ ਟਰਾਲਾ। ਹੋ ਗਈ ਖਾਲੀ, ਹੁਣ ਜਾਂਦੇ ਪਏ ਘਰ ਨੂੰ। ਤੇ ਸਭ ਤੋਂ ਵੱਡੀ ਮੰਡੀ ਅੰਮ੍ਰਿਤਸਰ ਆਪਣੇ ਜ਼ਿਲ੍ਹੇ 'ਚ, ਬਾਰਾਂ ਮਹੀਨੇ ਚੱਲਦੀ ਆ। ਝੋਨਾ ਨੂੰ ਇੱਥੇ ਲਿਆਉਣਾ ਪੈਂਦਾ, ਕਣਕ ਸਾਡੀ ਲਾਗੇ ਵਿਕ ਜਾਂਦੀ ਆ, ਇਹ ਸ਼ਹਿਰ ਲੈ ਕੇ ਆਉਣਾ ਪੈਂਦਾ ਝੋਨਾ। ਇਹ ਤੜਕੇ ਤੁਰਨਾ ਪੈਂਦਾ ਦੋ ਜਾਂ ਤਿੰਨ ਵਜੇ, ਫਿਰ ਜਾ ਕੇ ਕਿਤੇ ਨੌ ਵਜੇ ਟਰਾਲੀ ਖਾਲੀ ਹੁੰਦੀ ਤੇ ਵਾਪਸ ਮੁੜੀਦਾ। ਹੁਣ ਜਾਂਦੇ ਪਏ ਆ ਵਾਪਸ। ਚੈੱਕ ਕਰੋ ਟਰਾਲੀਆਂ ਹੀ ਟਰਾਲੀਆਂ ਅੱਗੇ ਵੇਖੋ ਵੱਡੇ ਰੋਡ ਤੇ। ਨਹੀਂ ਮੈਂ ਤਾਂ ਕੜਾਕੇ ਕੱਢੀ ਜਾਂਦਾ ਵੀਰ। ਭਾਈ ਬੇਸਾਂ ਸੜੀਆਂ ਇਹਦੇ ਨਵੀਆਂ ਪਾਤੀਆਂ, ਜਾਲੀਆਂ ਵੀ ਨਾਲ ਨਵੀਆਂ। ਚੈੱਕ ਕਰੋ ਤੁਸੀਂ
ਹੁਣ ਅੰਦਰ ਹੀ ਆ।
ਕਿੱਦਾਂ ਹਰ ਘੈਂਟ ਹੈ ਪੂਰੇ।
ਵਧੀਆ ਵਧੀਆ ਪੂਰੇ ਐਂਡ ਕੇ।
ਮੈਂ ਨਾ ਵੀਰ ਕੋ ਡੈਕ ਲਵਾਉਣ ਆਇਆ ਕਰੋ, ਮੈਂ ਨਾ ਐਂਡ ਹੀ ਕਰਾਈ ਜਾਂਦਾ, ਐਂਡ ਹੀ ਐ ਕਰਦਾ ਪੂਰਾ ਮਾਨ ਤਾਨ ਜੇ, ਜਿੰਨੇ ਵੀਰ ਨੇ ਆਉਣਾ ਆ ਸਕਦਾ। ਆਪਾਂ ਆ ਗਏ ਆ ਜੀ ਘਰ। ਚੈੱਕ ਕਰੋ ਆਪਣੀਆਂ ਦੋਵੇਂ ਮਸ਼ੀਨਾਂ ਘਰ ਖਲੋਤੀਆਂ। ਕੱਲ੍ਹ ਛੁੱਟੀ ਮੰਡੀ, ਜਿੱਦਣ ਮੰਡੀ ਛੁੱਟੀ ਹੋਵੇ ਤੇ ਇੱਕ ਦਿਨ ਪਹਿਲਾਂ ਖਲੋ ਜਾਂਦੀਆਂ। ਮੰਡੀ ਜਾਮ ਬੜਾ ਤੇ ਉਹਦੇ ਕਰਕੇ ਉਹਨਾਂ ਕੱਲ੍ਹ ਛੁੱਟੀ ਕਰਤੀ ਵੀਰਵਾਰ ਦਿਨ, ਤੇ ਹੁਣ ਇਹਦੇ ਕਰਕੇ ਆਪਾਂ ਨੂੰ ਅੱਜ ਮਸ਼ੀਨਾਂ ਬੰਦ ਆ। ਆਪਾਂ ਫੇਰਾ ਲਾ ਆਏ ਹੁਣ। ਤੇ ਆਹ ਵੇਖ ਆਪਣੇ ਫੋਰਮੈਨ ਆਪਣੇ ਘਰੇ ਹੀ ਆ, ਆਪਣੇ ਡਰਾਈਵਰ ਆਏ ਵਿਚਾਰੇ, ਰੋਜ਼ ਇਹਨਾਂ ਆਉਣਾ ਹੀ ਆਉਣਾ, ਭਾਵੇਂ ਮਸ਼ੀਨ ਚੱਲੇ ਪਰ ਅਬ ਤਕਰੀਬਨ ਚੱਲਦੀ, ਅੱਜ ਹੀ ਬੰਦ ਰਹੀ ਪਹਿਲੇ ਦਿਨ ਹੀ। ਕਿੱਦਾਂ ਘੈਂਟ ਪੂਰੇ? ਚੈੱਕ ਕਰੋ ਤੁਸੀਂ ਆਪਣੀਆਂ ਰਾਣੀ, ਇੱਕ ਆਹ ਜੇ ਇੱਕ ਉਹ ਆ ਆਪਣਾ ਮਹਿੰਦਰਾ, ਮਹਿੰਦਰੇ ਨੂੰ ਬੈਟਰੀ ਪਾ ਕੇ ਲਿਆਉਣੀ ਆ, ਜੋ ਵੀ ਤੁਹਾਨੂੰ ਵੀਡੀਓ ਵਿਖਾਉਂਦੇ ਆ। ਇਹਦੀ ਛਤੜੀ ਸਹੀ ਕਰਨੀ, ਡਾਊਨ ਸੀਲਿੰਗ, ਇਹ ਵੀ ਤੁਹਾਨੂੰ ਅੱਜ ਵਿਖਾਉਂਦੇ ਸਾਰੇ।
ਸਪੈਕਾਂ ਹੋਈਆਂ ਢਿੱਲੀਆਂ ਕੱਸ ਦੇ। ਅਸਲ ਰੋਜ਼ ਤੁਹਾਨੂੰ ਚਾਹੀਦੀਆਂ ਵੇਖਣੀਆਂ ਕਾਲੂ।
ਹਾਂਜੀ ਹਾਂਜੀ, ਵੇਖਣੀ ਚਾਹੀਦੀ।
ਸਹੀ ਗੱਲ ਹੈ ਨਾ? ਕਿੱਦਾਂ ਫੋਰਮਨ, ਇਹ ਢਿੱਲੀਆਂ ਕਿੱਦਾਂ ਹੋ ਗਈਆਂ?
ਇਹ ਪੈਪ ਚੜ ਗਈ ਜੀ।
ਇਹ ਰੀਲ ਦੀ ਪੈਪ ਚੜਾਤੀ ਕਾਲੂ ਨੇ। ਕਾਲੂ ਕੰਮ ਉਹਦਾ ਬੜੇ ਵਧੀਆ ਕਰਦਾ।
ਜਿੰਨੇ ਬਲੋਕਾਂ 'ਚ ਕਾਲੂ ਦਾ ਨਾਂ ਜ਼ਿਆਦਾ ਨਹੀਂ ਵੱਜਦਾ।
ਕਾਲੂ ਕਾਲੂ ਹੁੰਦੀ ਏ, ਲੋਕਾਂ ਨਾ ਕਾਲੂ ਹੈ ਕਿਹੜਾ ਏ ਉਹ ਆਹਾ ਆਖਣਾ ਕਾਲੂ ਜਾਪਦਾ ਕੋਈ ਫੋਰਮੈਨ ਆ।
ਚਲੋ ਆਪਣਾ ਰਾਤ ਦੀਆਂ ਇਕੱਠੀਆਂ।
ਸਹੀ ਗੱਲ ਹੈ ਨਾ? ਉਹਨਾਂ ਨਾਲ ਕਾਲੂ ਦੀ ਬੜੀ ਸਿਫਤ ਹੁੰਦੀ, ਕਾਲੂ ਜਾਪਦਾ ਕੋਈ ਫੋਰਮੈਨ ਆ। ਚੈੱਕ ਕਰਾਓ ਤੁਹਾਨੂੰ, ਪੱਖਾ ਲਾਇਆ, ਪੱਖਾ ਨਵਾਂ ਪੱਖਾ ਲਾਇਆ। ਵਾਹਿਗੁਰੂ, ਚੈੱਕ ਕਰੋ ਇਧਰ। ਆ ਸੁੱਖ ਬਣਾ ਕੇ ਦਿੱਤਾ ਸੁੱਖ ਆ ਫੋਰਮੈਨ। ਸੋਚਦੇ ਕੀਤਾ ਪੱਖਾ ਚੌਵੀ ਵੋਲਟ ਦਾ ਲਾਇਆ। ਫੋਰਮੈਨ, ਉਹ ਫੋਰਮੈਨ, ਪੱਖੇ ਦਾ ਸੁੱਖ ਹੈਗਾ ਕਿ ਨਹੀਂ?
ਬੜਾ ਸੁੱਖ ਹੈ ਜੀ।
ਪੂਰਾ ਟਿਕਾਣੇ ਲੱਗਾ ਹੁਣ। ਰੁਪਈਆ ਸੱਤ ਸੌ ਲਾਤਾ ਪਰ ਨਜ਼ਾਰਾ ਵੱਜ ਗਿਆ। ਚੈੱਕ ਕਰੋ, ਸੁੱਚ ਤੋਂ ਹੀ ਚੱਲਦਾ ਕੀਤਾ। ਆਹ ਤਾਰਾਂ ਦਾ ਕੀ ਜਲੂਸ ਜਿਹਾ ਕੱਢਿਆ ਵਿੱਚ। ਆਹ ਰੱਖ ਟੂਲ ਚ। ਚੈੱਕ ਕਰੋ ਇਧਰ ਦੇਖੇ। ਆਹ ਅਵਤਾਰ ਓਏ, ਇਹਨਾਂ ਦਾ ਡੈਕ ਖੋਲ ਕੇ ਦਵਾਂ। ਆਲੇ ਅਵਤਾਰ, ਤੂੰ ਬਣਾ। ਲਾ ਦੇ, ਮੈਂ ਬੋਲਦਾ। ਚਲਾ। ਆਪਣੀ ਫੱਟੀ ਵਿੰਗੀ ਆ, ਇਹ ਫੱਟੀ ਸਿੱਧੀ ਕਰਨੀ ਆ। ਮੈਂ ਵੇਖਿਆ ਕਿ ਵੀਰ ਨੂੰ ਕਰਦੇ ਆ। ਥੱਲੇ ਕਰ ਫੱਟੀ, ਹੋਰ ਥੱਲੇ ਕਰ,
ਉਹ ਥੱਲੇ ਆ।
ਹੋਰ ਥੱਲੇ ਕਰ। ਉਹ ਪਤਾ ਚੁੱਕਣੀ ਪੈਣੀ। ਚਲੋ ਯਾਰ।
ਭਈਆ ਲੋਟਰ ਵਾਲਾ। ਗੋਲ ਬਣਾ ਲਾ, ਇਹ ਪੱਟੀ ਸਿੱਧੀ ਕਰ ਲੱਗੇ।
ਚੁੱਕ ਆ, ਚੁੱਕ ਛੇਤੀ। ਥੱਲੇ ਕਰ ਚਲਾ ਵੀਡੀਓ ਆ ਪਰੇ ਆ। ਆਪਾਂ ਫੱਟੀ ਸਿੱਧੀ ਕਰਨ ਲੱਗੇ ਆ। ਆ ਚੁੱਕ ਹੌਲੀ ਹੌਲੀ, ਚੁੱਕ ਹੌਲੀ ਹੌਲੀ, ਚੁੱਕ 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 ਚੁੱਕ, ਬਸ। ਚੈੱਕ ਕਰੋ ਇਧਰ ਫੱਟੀ।
ਕੀ ਹੋਇਆ?
ਚੈੱਕ ਕਰੋ ਲਾਈਟਾਂ, ਕਲੀ ਕਲੀ ਜਗਾ ਓਏ। ਬੰਦ ਕਰਕੇ ਜਗਾ, ਫਿਰ ਚੱਲ ਰਹਿਣ ਦੇ। ਇਹਨੂੰ ਬੰਦ ਕਰਕੇ ਜਗਾ, ਫਿਰ ਫਿਰ ਚੱਲ। ਚੈੱਕ ਕਰੋ ਤੁਸੀਂ, ਇਧਰ ਦੇਖੋ ਪੰਨੂ ਕਿੱਡਾ ਵਧੀਆ ਜਗਦਾ। ਚੈੱਕ ਕਰੋ ਤੁਸੀਂ ਟਰਾਲਾ ਨਾ ਜਿਆਦਾ ਦੂਰ ਲਾਤਾ ਸੀ। ਅਰਥ ਹਿੱਲਦਾ ਉਹਦਾ, ਫੱਟੀ ਲੱਗੀ ਨਾ ਨਾਲ ਉਹਨੇ ਫੱਟੀ ਲਾਈ ਸ਼ਦਾਈ ਨੇ। ਅਰਥ ਹਿੱਲਣ ਤਾਂ ਝਮੱਕੇ ਮਾਰਨ ਦੀਆਂ। ਚੈੱਕ ਕਰੋ ਮਾਈ ਹੋਮ। ਅੱਜ ਦੀ ਵੀਡੀਓ ਇੱਥੋਂ ਤੱਕ ਹੀ ਸਮਾਪਤ ਹੁੰਦੀ ਜੇ। ਓਕੇ ਬਾਏ, ਧੰਨਵਾਦ ਮੇਰੇ ਵੀਰਾਂ ਦਾ ਇੱਥੋਂ ਤੱਕ ਵੇਖਣ ਲਈ ਵੀਡੀਓ।